ਕਰਨ ਵਾਲੇ ਲੋਕ ਜੇ ਤੁਸੀਂ ਤਾਂ ਧਰਨਾ ਲਾਉਣੇ ਤਾਂ ਤੁਸੀਂ ਬਣ ਗਏ ਦੇਸ਼ ਭਗਤ ਜੀ।
ਮੈਂ ਇਹਦਾ ਨਾਂ ਦੇਸ਼ ਭਗਤਾਂ ਵਾਲੀ ਗੱਲ ਮੈਂ ਕਰਦਾ ਵੀ ਕੋਈ ਪਾਰਟੀ ਹੁੰਦੀ ਹੈ ਜੇ ਉਹਦਾ ਮੈਂ ਵੀ ਕਿਸੇ ਪਾਰਟੀ ਦਾ ਮੈਂਬਰ, ਤੁਸੀਂ ਕੋਈ ਕਿਸਾਨ ਨਹੀਂ।
ਠੀਕ ਹੈ ਜੀ।
ਉਹ ਆਪਦੇ ਲੀਡਰ ਦੀ ਕਰਦਾ ਹਰ ਇੱਕ ਗੱਲ, ਇਹਦੇ ਚ ਕੋਈ ਨਹੀਂ।
ਪਰ ਇਹ ਬਿਆਨ ਤਾਂ ਉਹਨਾਂ ਨੇ ਗਲਤ ਬੋਲਿਆ ਨਾ ਜੀ, ਕਹਿੰਦੇ ਵੀ ਬੇੜਾ ਗਰਕ ਕਰਤਾ ਪੰਜਾਬ ਦਾ।
ਮੈਂ ਇਸ ਨੂੰ ਮਾੜਾ ਸਮਝਦਾ, ਮੈਂ ਕੋਈ ਚੰਗਾ ਨਹੀਂ ਸਮਝਦਾ, ਪਰ ਮੇਰੇ ਮੂੰਹ ਚੋਂ ਜਾਏ
ਪਰ ਇਹ ਤੁਸੀਂ ਤੁਸੀਂ ਆਪਣੇ ਮ- ਪਾਰਟੀ ਦੇ ਕੈਂਡੀਡੇਟ ਹੁੰਦਾ ਉਹਨਾਂ ਤੇ ਕਾਰਵਾਈ ਤਾਂ ਕਰ ਸਕਦੇ ਹੋ ਨਾ ਜੀ।
ਬਾਈ ਜੀ ਬਾਈ ਜੀ ਮੇਰੀ ਗੱਲ ਸੁਣੋ, ਕੀ ਕੁਝ ਬੋਲਦੇ ਨੇ ਮੈਨੂੰ ਨਾ ਮਤਲਬ ਅ, ਵਿੱਚ ਟੇਪਾਂ ਪਾ ਕੇ, ਹਾਲਾਂਕਿ ਮੇਰੇ ਜਿੰਨਾ ਮੈਂ ਆਪਦੇ ਆਪ ਨੂੰ ਸ਼ਰੀਫ ਆਖਾਂ ਮਾੜੀ ਗੱਲ ਆ, ਸਾਰੇ ਲੋਕ ਜਾਣਦੇ ਆ ਕਿਸੇ ਗੱਲ 'ਚ।
ਇਹ ਜੀ
ਇਹਨੂੰ ਅਸੀਂ ਡੰਡੇ ਮਾਰਾਂਗੇ ਇਹਨੂੰ ਯਾਰ ਗੱਲ ਹੈ ਵੀ ਮੈਂ ਮੈਂ ਤਾਂ-
ਇਹ ਵੀ ਚਲੋ ਇਹ ਵੀ ਨਕਲ ਇੱਕ ਮਿੰਟ, ਇਹ ਵੀ ਛੱਡੋ ਜੀ ਆਪਣੇ।
ਨਹੀਂ ਯਾਰ, ਮੈਂ ਵੀ ਵੇਖੋ, ਮੈਂ ਵੀ ਕਿਸੇ ਦਾ ਜੰਮਿਆ ਆ, ਮੇਰੀ ਮੇਰੇ ਬਾਈ ਜੀ, ਮੈਂ ਨਹੀਂ ਇੰਨੀਆਂ ਰੀਲਾਂ ਪਾ ਪਾ ਕਹਿੰਦਾ ਵੀ ਅਸੀਂ ਤਾਂ ਇਹ ਕਰ, ਮੈਂ ਯਾਰ ਜਿਹੜਾ ਟੱਕਰੂਗਾ ਵੇਖੀ ਜਾਊਗੀ।
ਰਿਸਪੈਕਟ ਤਾਂ ਦੇਣੀ ਚਾਹੀਦੀ ਹੈ।
ਮੈਂ ਕਿਹਾ ਫਿਰ
ਅਕਸਰ
ਆਪਣੀ ਵਿਧਾਇਕ ਨੇ ਜੀ ਆਪਣੇ ਵਿਧਾਇਕ ਨੇ ਬੋਲਿਆ ਜੀ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦਵਾਂਗੇ।
ਨਹੀਂ,
ਮੁੱਖ ਮੰਤਰੀ ਸਾਹਿਬ ਨੇ ਇਹਦਾ ਸਮਰਥਨ ਦਿੱਤਾ। ਮੁੱਖ ਮੰਤਰੀ ਸਾਹਿਬ ਨੇ ਸਮਰਥਨ ਦਿੱਤਾ ਨਾ ਜੀ ਦਾ।
ਬਾਈ ਜੀ ਮੇਰੀ ਗੱਲ ਸੁਣੋ, ਇਹ ਵੇਖੋ ਬੋਲਣ ਵਾਲੇ ਨੇ ਬੋਲਤਾ।
ਫਿਰ ਮੁੱਖ ਮੰਤਰੀ ਸਾਹਿਬ ਸਮਰਥਨ ਦੇ ਰਹੇ ਆ ਜੀ।
ਇਹ ਇਹ ਹੈ, ਮੇਰੀ ਗੱਲ ਸੁਣੋ, ਐਵੇਂ ਨਾ ਕਰ, ਇਹ ਹੈ ਸੈਂਟਰ ਗਵਰਨਮੈਂਟ ਦਾ, ਉੱਥੋਂ ਦਾ ਉਹਨੇ ਐਮਐਸਪੀ ਦੇਣੀ ਹੈ, ਪੰਜਾਬ ਸਰਕਾਰ ਨੇ ਨਹੀਂ ਦੇਣੀ।
ਤੇ ਫਿਰ ਉਦੋਂ ਬੋਲਦੇ ਕਿਉਂ
ਬੋਲਦੇ ਐਮਐਲਏ
ਉਹ ਯਾਰ ਪਤਾ ਨਹੀਂ ਹੁਣ ਮੈਨੂੰ ਕੀ ਬੋਲੀ ਜਾਓਗੇ, ਮੈਂ ਕੀ ਕਰ ਸਕਦਾ।
ਹਮਾਇਤ ਦਿੰਦੇ ਆ ਇਹਨਾਂ ਦੇ।
ਨਹੀਂ ਝੜ ਸਕਦੇ। ਫਿਰ ਐਂ ਦੱਸੋ ਵੀ ਸ਼ੁਭਕਰਨ ਦੇ ਪਰਿਵਾਰ ਨੂੰ ਚੈੱਕ ਕਿਉਂ ਨਹੀਂ ਆਇਆ?
ਬਾਈ ਜੀ ਆ ਜੂ।
ਇੱਕ ਤਾਂ ਬਾਈ ਜੀ ਮੈਂ ਗੱਲ ਸਾਂ, ਮੈਂ ਪਲੀਜ਼ ਇੱਕ ਮਿੰਟ ਥੋੜਾ ਜਿਹਾ ਇਹਨਾਂ ਨੂੰ ਵੀ ਲੱਖ ਬੰਦੇ ਨੇ ਚੁਣਿਆ, ਥੋੜਾ ਜਿਹਾ ਆਪਾਂ
ਉਹ ਆ ਜਾਊਗਾ। ਕੁੜੀ ਬਾਈ ਜੀ ਦੋਨੇ ਚੀਜ਼ਾਂ ਹੋ ਜਾਣਗੀਆਂ।
ਹੁਣ ਇੱਕ ਮਿੰਟ, ਤੁਸੀਂ ਕਿਹਾ ਸੀ, ਤੁਸੀਂ ਆਪਣੀ ਸਰਕਾਰ 'ਚ ਕਿਹਾ ਸੀ ਬਿਜਲੀ ਬਿਜਲੀ ਐਕਟ ਵੀਹ ਸੌ ਵੀਹ ਕਹਿੰਦੇ ਸੀ ਲਾਗੂ ਨਹੀਂ ਕਰਦੇ ਸੀ, ਪਰ ਹੁਣ ਦੀ ਘੜੀ ਕੀ ਆ, ਕੋਈ ਵੀ ਨਵਾਂ ਮੀਟਰ ਲਗਵਾਉਂਦਾ ਘਰੇ ਉਹਦੇ ਚਿੱਪ ਵਾਲਾ ਠੋਕਿਆ ਜਾ ਰਿਹਾ।
ਇਹ ਦੋਨੇ ਮੈਂ ਆਪ ਜਾ ਕੇ, ਤੁਸੀਂ ਚੁੱਪ ਕਰਦੇ, ਮੈਂ ਵੀ ਜਾ ਕੇ ਆਇਆ ਬੈਠ ਬਾਈ ਜੀ ਚਿੱਪ ਵਾਲਾ ਚਿੱਪ ਉਹਦੇ ਵਿੱਚ ਨਹੀਂ ਗਈ।
ਕਿਸੇ ਦੇ
ਨਹੀਂ, ਵਿੱਚ ਤਾਂ ਪਾਓਗੇ।
ਇੱਕ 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 ਮਿੰਟ ਦੇਖੋ,
ਤਾਂ ਮਗਰੋਂ ਇੱਕ ਇੱਕ ਮਿੰਟ, ਤੁਸੀਂ ਪੱਚੀ ਸਾਈਲੋ ਖੋਲਤੇ ਸਾਰੇ ਸਰਕਾਰ ਨੂੰ ਜਮਾ ਗਿਰੀ ਗੱਲ ਕਰੀ ਹੈ।
ਬਾਈ ਜੀ ਕੋਈ ਸੈਲੋ ਨਹੀਂ ਖੋਲੇ।
ਓਏ ਆ ਬਰਨਾਲਾ ਏਰੀਆ ਸਾਰੀ ਆ ਗਿਆ ਸਾਨੂੰ ਆਈ ਗਿਆ।
ਬਾਈ ਜੀ ਸੈਲੋ
ਉਹ ਗੱਲ ਸੁਣੋ, ਪੈਰ ਤਰਾ ਕਰਤੇ ਉਹ ਮਾਰਕੀਟ ਕਮੇਟੀ
ਤੁਸੀਂ ਤੁਸੀਂ ਪੈਟਰੋਲ ਪੰਪ ਨੂੰ ਆਖੋਗੇ, ਇਹ ਤਾਂ ਚੀਜ਼ਾਂ ਜਿਹੜੀਆਂ ਬਣਨੀਆਂ, ਜਿਹੜੀਆਂ ਜਮ੍ਹਾਂ ਹੋਣੀਆਂ, ਜੇ ਥੋੜੀ ਚੀਜ਼ ਨੂੰ ਕੋਈ ਹੱਥ ਲਾਉਂਦਾ ਗੱਲ ਹੈ, ਜੇ ਤੁਹਾਨੂੰ ਬਿਜਲੀ ਦਾ ਬਿੱਲ ਲੈਂਦਾ ਫੇਰ ਗੱਲ ਹੈ। ਹੁਣ ਛੇ ਸੌ
ਬਿੱਲ ਬਿੱਲ ਨਹੀਂ, ਇੱਕ ਦਿਨ ਹੁਣ ਚ ਪਹਿਣੀ ਫਿਰ ਪਾ ਦੋਗੇ, ਫਿਰ ਡੰਡੇ ਨਾਲ ਪਊਗੀ। ਉਹ ਤਾਂ ਚੀਜ਼ਾਂ ਕਿਹੜੀਆਂ ਹੋ ਗਈਆਂ ਕਰੋਗੇ। ਸੈਲੋ ਖੋਲਤੇ ਅੱਜ ਅੱਜ ਮੰਡੀ ਦੀ ਫੀਸ ਭਰਦੇ ਆ, ਕੱਲ ਨੂੰ ਹਟ ਜਾਣਗੇ, ਸਾਰਾ ਵਪਾਰੀਆਂ ਦੇ ਅਡਾਨੀਆਂ ਅੰਬਾਨੀਆਂ ਦੇ ਹੱਥਾਂ 'ਚ ਜਾਊ।
ਉਹ ਯਾਰ ਪਤਾ ਨਹੀਂ ਕਿੱਥੇ ਕੀ ਜਾਊ, ਨਾ ਤਾਂ ਤੁਸੀਂ ਰੋਕ ਸਕਦੇ ਨਾ ਮੈਂ ਰੋਕ ਸਕਦਾ, ਖਬਰਾਂ ਕੀ ਚੱਲੀ ਜਾਂਦਾ।
ਤੁਸੀਂ ਨਹੀਂ, ਮੈਂ ਸਰਕਾਰ ਵੇਲੇ ਕਿਉਂ ਕਹਿੰਦਾ ਵੀ
ਜਿਹੜੇ ਜਿਹੜੇ ਐਫਸੀਆਈ ਦੇ ਗੋਡਾਊਨ ਆ ਨਾ ਜੀ, ਉਹ ਕੇਂਦਰ ਸਰਕਾਰ ਨੇ ਬਣਾਉਣੇ ਹੁੰਦੇ ਆ, ਐਫਸੀਆਈ ਦੇ ਗੋਡਾਊਨਾਂ ਦੀ ਗੱਲ ਕਰਦਾ।
ਮਨਜ਼ੂਰੀਆਂ ਤੁਸੀਂ ਦਿੱਤੀਆਂ ਨਾ ਪੰਜਾਬ 'ਚ।
ਮੇਰੀ ਗੱਲ ਤਾਂ ਸੁਣ
ਸੱਤਾ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀਗੇ ਵੀ ਆਪਾਂ ਨੂੰ ਰਾਜਨੀਤਿਕ ਲੋਟ, ਇੱਕ ਮਿੰਟ ਜੀ, ਅਭੀ ਰਾਜਨੀਤਿਕ ਲੀਡਰ ਜਦੋਂ ਵੀ ਆਉਂਦੇ ਉਹਨਾਂ ਨੂੰ ਸਵਾਲ ਕਰਨੇ ਚਾਹੀਦੇ।
ਕਰੋ ਬਾਈ ਜੀ।
ਨਹੀਂ, ਨਹੀਂ, ਇੱਕ ਮਿੰਟ, ਕਰਨ ਤੁਸੀਂ ਕਰੀ ਜਾਂਦੇ ਹੋ। ਅਸੀਂ ਸਵਾਲ ਕਰਨ ਗਏ ਸੀ ਮੁੱਖ ਮੰਤਰੀ ਸਾਹਿਬ ਨੂੰ ਵੀ ਜਿਹੜਾ ਸ਼ੁਭਕਰਨ ਸ਼ਹੀਦ ਕੀਤਾ ਹੈ ਵੀ ਉਹਦੇ ਚੈੱਕ ਬਾਰੇ, ਉਹਦੀ ਨੌਕਰੀ ਬਾਰੇ, ਪਰ ਉਹਦੇ 'ਚ ਕੀ ਹੋ ਗਿਆ, ਸਾਡੀਆਂ ਮਾਵਾਂ ਨੂੰ ਭੈਣਾਂ ਨੂੰ ਚੱਕ ਕੇ ਥਾਣੇ ਚਲੇ ਗਏ। ਉਹਦੇ 'ਚ ਸਾਡਾ ਕੀ ਕਸੂਰ ਸੀ ਉੱਥੇ?
ਅਮਲੋ ਜੋ ਮੈਂ ਤਾਂ ਕਹਿਣਾ, ਮੈਂ ਸੁਣੀ ਜਾਂਦਾ।
ਨਹੀਂ, ਕਹਿਣਾ ਨਹੀਂ,
ਫਿਰ ਕਰੋਗੇ ਚੈੱਕ ਦਾ ਕੀ ਕਰੋਗੇ ਤੇ ਨੌਕਰੀ?
ਦੇਵਾਂਗੇ, ਦੇਵਾਂਗੇ।
ਨਹੀਂ, ਦੇਵਾਂਗੇ ਕਦੋਂ?
ਪਹਿਲਾਂ ਹੁਣ ਬਾਈ
ਅਸੀਂ ਖਾਣੂ ਠੀਕ ਹੈ। ਨਹੀਂ ਨਹੀਂ ਮੰਗੋ ਕਿਉਂ?
ਬਾਈ ਜੀ, ਮੇਰੀ ਤਾਂ ਗੱਲ ਤਾਂ ਸੁਣੋ।
ਵੋਟਾਂ ਤੋਂ ਬਾਅਦ ਭੱਜਣਗੇ, ਹਾਂ।
ਬਾਈ ਜੀ, ਨਹੀਂ।
ਨਹੀਂ ਨਹੀਂ, ਉਹ ਤੋਂ ਪਹਿਲਾਂ ਦੇਣੇ ਸੀ।
ਨਹੀਂ, ਬਾਕੀ
ਸਾਡਾ ਬਲੌਕ ਕਰਦਾ ਹੈ ਰਾਮਪੁਰਾ ਬੱਲੋ ਨੂੰ, ਅਸੀਂ ਨਹੀਂ ਬੋਲਣ ਦੇਵਾਂਗੇ ਯਾਰ। ਕਦੋਂ ਸਭ ਕਰਨ ਦਾ ਮੁੰਡਾ ਅਮਰ ਵਾਲਿਆ ਯਾਰ, ਗੱਲ ਸਿੱਧੀ ਹੈ। ਇਹ ਕੀ ਗੱਲ ਯਾਰ? ਨਹੀਂ ਯਾਰ, ਨਹੀਂ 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 ਡਿਪਟੀ ਸਾਹਿਬ, ਜਮੀ ਨਹੀਂ। ਸਾਡੇ ਯਾਰ, ਸਾਡੇ ਤੇ ਗੱਲ ਸੁਣੋ, ਇੱਕ ਰਣਜੀਤ ਸਿੰਘ ਥਾਣੇਦਾਰ ਕਹਿੰਦਾ ਵੀ ਯਾਰ ਉਹ ਕਰ ਦਿਓ, ਉਦੋਂ ਨਹੀਂ ਯਾਰ ਪੁਲਿਸ ਨੇ ਕੁਛ ਨਹੀਂ ਯਾਰ, ਸਾਰਾ ਕੁਝ ਕੱਲ ਵੀਡੀਓ ਕਰਕੇ ਆਏ, ਸਾਹਿਬ ਨੂੰ ਦੱਸ ਕੇ ਆਏ। ਕੱਲ ਦਾ ਫੇਰ ਵੀਰ ਨੇ ਵੀਰੂ ਨੇ ਪਾਈ ਆ ਉਹ ਉਹ ਨਹੀਂ ਸੁਣੀ ਯਾਰ। ਹਾਂ, ਨਹੀਂ ਯਾਰ, ਕੱਲ ਨੂੰ ਮਰਵਾ ਕੇ ਕਰ ਦੋਗੇ ਯਾਰ, ਰਹਿਣ ਦਿਓ, ਨਹੀਂ ਬੋਲਣ ਦੇਵਾਂਗੇ ਯਾਰ।
ਸਾਡੇ ਦੀ
ਸਾਡੇ ਤੇ ਕਿਉਂ ਪੈਂਦੀਆਂ ਯਾਰ? ਇਹ ਗੱਲ ਹੈ, ਕੋਈ ਜਵਾਬ ਨਹੀਂ ਯਾਰ। ਕਿਉਂ ਸਭ ਕਰਨ ਦੇ ਪਰਿਵਾਰ ਨੂੰ ਕਿਉਂ ਨਹੀਂ ਨੌਕਰੀ ਮਿਲੀ?
ਬਾਈ ਜੀ, ਮਿਲੀ ਹੈ, ਦੇਵਾਂਗੇ।
ਕਿਉਂ ਨਹੀਂ ਚੱਕ ਨਹੀਂ ਦਿੰਦੇ
ਉਹ ਤਾਂ ਜੇ ਉਹ ਤਾਂ ਐ ਵੀ ਹੋਵੇ ਨਾ, ਤੁਸੀਂ ਕਹਿੰਦੇ ਹੋ ਵੀ ਦੇਵਾਂਗੇ ਜੀ, ਪਰ ਉਹਨਾਂ ਦਾ ਚੈੱਕ ਵੀ ਚੈੱਕ ਵੀ
ਬੱਲੋ ਪਿੰਡ
ਹੋ ਗਿਆ, ਚੈੱਕ ਵੀ ਬਣਿਆ।
ਕੋਡ ਆਫ ਕੰਡਕਟ ਤੋਂ ਪਹਿਲਾਂ ਦਾ ਬਣਿਆ ਹੋਇਆ।
ਲੈ ਕੇ ਲਿਆਓ, ਤੜਕੇ ਬੋਲਣ ਲੱਗ ਜਾਓ।
ਮਾਰੇ ਸੀ ਆਪ ਦੇ ਕੇ ਕਿਸੇ ਕਿਸੇ ਅਫਸਰ ਨੂੰ ਭੇਜ
ਤੜਕੇ ਬੋਲ ਲਿਓ, ਲਿਆਓ।
ਕੋਡ ਆਫ ਕੰਡਕਟ ਚ ਨਹੀਂ ਦੇ ਸਕਦੇ ਜੀ ਆਪਾਂ।
ਸਾਢੇ ਤਿੰਨ ਸੌ ਸੱਤ ਦੇ ਪਰਚੇ ਯਾਰ, ਨਸ਼ੇ ਦੇ ਖਿਲਾਫ ਲੜਦੇ ਆ।
Code of conduct
ਨਹੀਂ ਆਉਂਦੇ ਯਾਰ।
ਇੱਕ ਮਿੰਟ, ਐਡੀ ਮੇਰੀ ਗੱਲ, ਤੁਸੀਂ ਮੈਨੂੰ ਆਖਿਆ ਵੀ ਬਈ ਮੇਰੀ ਗੱਲ ਸੁਣ, ਮੈਂ ਤੁਹਾਡੇ ਕੋਲੇ ਆ ਗਿਆ, ਫਿਰ ਉਸ ਤੋਂ ਬਾਅਦ ਵੀ
ਨਹੀਂ, ਤੁਸੀਂ ਨਹੀਂ ਨਹੀਂ ਤੁਸੀਂ ਤੁਸੀਂ ਆ ਗਏ ਜੀ।
ਨਹੀਂ ਜੇ ਤਾਂ ਫਿਰ ਤੂੰ ਤਾਂ ਫਿਰ ਮਿੱਠੀਆਂ ਗੋਲੀਆਂ ਹੁਣ ਦੇਈ ਜਾਂਦੇ ਯਾਰ, ਕਮਾਲ ਹੋ
ਤੁਸੀਂ ਆ ਗਏ ਜੀ।
ਮੈਂ-
ਕਿਸੇ
Subscribe to One India channel and never miss an update.